ਹਾਂਜੀ ਮਿੱਤਰੋ, ਅੱਜ ਮੂੰਗੀ ਤੇ ਆਪਣਾ ਅਪਡੇਟ। ਮੂੰਗੀ ਆਪਣੀ ਹਰੀ ਹੋ ਗਈ ਵਧੀਆ, ਇਦਾਂ ਬੈੱਡਾਂ ਤੇ ਲੱਗੀ ਹੋਈ ਆ, ਦੇਖ ਲਓ। ਇਹ ਆਪਾਂ ਨੇ ਕਨਾਲ ਕੁ ਵਾਹਣ ਆਪਣੇ ਖਾਣ ਜੋਗਾ, ਘਰ ਜੋਗਾ ਹੀ ਕੀਤਾ। ਤੇ ਆਹ ਦੇਖੋ, ਵਧੀਆ ਜਰਮੀਨੇਸ਼ਨ ਹੋਈ ਹੈ, ਯਾਨੀ ਕਿ ਦੋ ਦੋ ਬੀਜ ਦੱਬੇ ਸੀਗੇ, ਚੁਟਕੀ ਨਾਲ ਲਾਈ ਸੀ ਪਹਿਲਾਂ, ਤੁਸੀਂ ਦੇਖੀ ਹੋਣੀ ਵੀਡੀਓ ਆਪਾਂ ਪਾਈ ਹੋਈ ਸੀ। ਤੇ ਇੱਕ ਨਵਾਂ ਤਜਰਬਾ ਨਾ ਆਪਣਾ, ਇੱਕ ਬੈੱਡ ਨਾ ਆਪਾਂ ਮਲਚ ਤੇ ਕਰਿਆ ਤੇ ਦੇਖਦੇ ਆਂ ਵੀ ਇਹਦੇ ਉੱਤੇ ਕਿੰਨਾ ਕੁ ਫਰਕ ਰਹਿੰਦਾ, ਫਰੂਟ ਦਾ, ਫਲ ਦਾ ਕਿੰਨਾ ਕੁ ਫਰਕ ਆ ਤੇ ਗਰੋਥ ਦਾ ਕਿੰਨਾ ਕੁ ਫਰਕ ਆ, ਕਿੰਨਾ ਕੁ ਇਹ ਪਾਣੀ ਘੱਟ ਵੱਧ ਲੈਂਦੀ ਆ। ਇਹ ਤਜਰਬਾ ਹੀ ਆ ਆਪਣਾ, ਕਿਉਂਕਿ ਆਪਣੇ ਕੋਲੇ ਚੌਲਾ ਹੁੰਦਾ, ਚੌਲਾ ਮੈਂ ਅਸੀਂ ਦੇਖਦੇ ਹੁੰਦੇ ਹਾਂ ਕਿ ਡਬਲ ਲੱਗਦਾ। ਜੇਕਰ ਇੱਦਾਂ ਸਿੰਗਲ ਵੱਟ ਤੇ ਜਾਂ ਬੈੱਡ ਤੇ ਚੌਲਾ ਲੱਗਿਆ ਹੋਇਆ, ਜਿਹਦੇ ਮਲਚ ਪਾਈ ਹੋਈ ਸੀ ਉਹ ਤੇ ਬਹੁਤ ਜ਼ਿਆਦਾ ਫਰੂਟ ਹੁੰਦਾ। ਤੇ ਇਸ ਕਰਕੇ ਆਪਾਂ ਨੂੰ ਮੈਨੂੰ ਲੱਗਿਆ ਕਿ ਇਹ ਤਜਰਬਾ ਵੀ ਕਰਨਾ ਚਾਹੀਦਾ। ਇਸ ਤਰ੍ਹਾਂ ਆਪਾਂ ਨਾਲ ਨਾਲ ਇਹਦਾ ਅਪਡੇਟ ਤੁਹਾਨੂੰ ਦੇਵਾਂਗੇ ਤੇ ਕੀ ਕੀ ਆਪਾਂ ਨੇ ਸਪਰੇਅ ਕਰਨੇ ਨੇ, ਉਹ ਜਿੱਦਾਂ ਕਰੇ ਆਪਾਂ ਉਦੋਂ ਅਪਡੇਟ ਦੇਵਾਂਗੇ। ਫਿਲਹਾਲ ਤਾਂ ਤੁਹਾਨੂੰ ਐਂ ਦਿਖਾਉਣਾ ਸੀ ਵੀ ਜਰਮੀਨੇਸ਼ਨ ਦੇਖੋ ਕਿੰਨੀ ਵਧੀਆ ਹੋਈ ਆ, ਸਾਰੀ ਜਾਣੀ ਕਿ ਦਾਣਾ ਦਾਣਾ ਹਰਾ ਹੋਇਆ। ਤੇ ਪਾਣੀ ਦੀ ਬਹੁਤ ਘੱਟ ਲੋੜ ਪੈਂਦੀ ਹੈ ਇਦਾਂ ਬੈੱਡ ਦੇ ਉੱਤੇ। ਤੇ ਆਹ ਮਲਚ ਵਾਲਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਾਂਗੇ, ਸ਼ੇਅਰ ਕਰਦੇ ਰਹਾਂਗੇ ਅਪਡੇਟ। ਤੁਸੀਂ ਚੈਨਲ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਿਆ ਕਰੋ ਤੇ ਆਪਾਂ ਤੁਹਾਡੇ ਜਵਾਬ ਤੇ ਨਾਲ ਵੀਡੀਓ ਵੀ ਦੇਵਾਂਗੇ। ਮਿਲਦੇ ਹਾਂ ਜੀ ਅਗਲੇ ਅਪਡੇਟ ਤੇ। ਧੰਨਵਾਦ ਜੀ।